ਚਲੋ। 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 ਚਲੋ।
ਇਧਰ ਆ। ਚਲੋ। ਪਾਸੇ ਹੋ ਜਾ ਵੀ, ਪਾਸੇ ਹੋ ਜਾ। ਸਲੋ ਸਲੋ ਸਲੋ, ਉਹਦੇ ਨਾਲ ਮਾਰੀ ਉਹਦੇ। ਚਲੋ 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 ਚਲੋ, ਖੜਨਾ ਨਹੀਂ ਬੇਟਾ। ਸ਼ਾਬਾਸ਼। ਨੀ ਮੋਟੀ ਮੋਟੀ ਅੱਖ ਵਾਲੀਏ, ਸ਼ਾਬਾਸ਼। ਨਾ ਜੋ ਜਾਪ ਸਾਂਭ ਕਰਦਾ, ਉਹਨੂੰ ਰੱਬ ਦੇ ਹੋਣ ਦੀਦਾਰੇ। ਚਲੋ। ਸ਼ਾਬਾਸ਼। ਹਾਂਜੀ।
ਚਲੋ ਚਲੋ। ਸ਼ਾਬਾਸ਼ ਸ਼ਾਬਾਸ਼। ਆ ਗਾਂਹ ਕਰ, ਆ ਗਾਂਹ ਕਰ। ਸ਼ਾਬਾਸ਼। ਤੂੰ ਮੈਨੂੰ ਕਰਨ ਦਿੰਨੀ ਆ ਕੰਮ ਕਿ? ਚਲੋ। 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 ਤਿਲਕ ਨਾ ਜਾਈਂ।
ਚੱਲ ਗਏ। ਖੜ ਜਾ, ਐ ਕਿਉਂ ਕਰਦੀ ਐ? ਧੱਕਾ ਨਹੀਂ, ਸਿਆਣੀ ਬਣ ਹੁਣ। ਕਿੰਨੇ ਅੱਠ ਦਸ ਦਿਨ ਹੋ ਗਏ। ਚਲੋ ਉਧਰ ਚਲੋ, ਚਲੋ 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 ਚਲੋ, ਚੱਲ ਚੱਲ ਚੱਲ, ਸਿੱਧੀ ਚੱਲ। ਚਲੋ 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 ਚਲੋ। ਕੀ ਗੱਲ ਹੈ, ਤੈਨੂੰ ਤਕਲੀਫ ਕੀ ਹੈ? ਕਾਸ ਤੋਂ ਡਰਦੀ ਹੈ ਕਿ ਡਰ ਡਰ ਕੱਢ ਦੇ। ਆ ਜਾ, ਆ ਜਾ, ਚੱਲ ਚਲੋ, ਆਇਆ ਫਿਰ, ਆ ਜਾ। ਚਲੋ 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 ਚਲੋ, ਆ ਜਾ ਆ ਜਾ। ਕੀ ਕਰਦਾ ਅਮਰੀਕ ਓਏ?
ਕਰਨਾ ਕੀ ਹੈ, ਟਾਈਮ ਪਾਸ ਕਰਦੇ ਆ।
ਟਾਈਮ ਪਾਸ ਤਾਂ ਕੋਈ ਨਹੀਂ ਕਰਦਾ।
ਨਹੀਂ ਤੇ ਹੋਰ।
ਤੂੰ ਤਾਂ ਜੱਟਾਂ ਦੀ ਬਣਾਈ ਹੋਣਾ ਨੇਰੀ।
ਨਹੀਂ ਨਹੀਂ, ਉਹਨੇ ਕਹਿੰਦਾ ਆਹ ਕਰ ਦੇ, ਉਹਦਾ ਕਰ ਦਿੰਦਾ, ਉਹਦਾ ਉਹਨੇ ਚੰਮੂ ਵੀ ਬਣਾਈ ਜਾਂਦਾ।
ਗਾ ਨਹੀਂ, ਉਹ ਵੀ ਨਹੀਂ ਗਈ।
ਨਹੀਂ, ਉਹਨੇ ਕਹਤਾ ਉਹ ਕਰਤਾ।
ਹਾਂ,
ਮੈਂ ਬਸ ਚਲੋ ਸ਼ੁਕਰ ਅੰਦਰ ਲੈ ਗਿਆ ਉਹਦਾ।
ਅੱਛਾ, ਤੈਨੂੰ ਪਿਆਰ ਕਰਦੇ ਆ ਕਿ ਨਹੀਂ ਇਹ ਜੱਟ, ਕਿ ਨਹੀਂ ਐਵੇਂ ਮਾੜਾ ਹੀ ਹੈ?
ਬਹੁਤ ਨਾਈਸ ਜੱਟ ਆ।
ਅੱਛਾ, ਦੱਸ ਦੇ ਤੂੰ, ਨਹੀਂ ਤਾਂ ਹੁਣ ਤਾਂ ਕਢਾ ਦੇਣਾ ਵਾਰੰਟ ਮੈਂ।
ਨਹੀਂ ਨਹੀਂ ਜੱਟਾ,
ਹਾਂ, ਤੈਨੂੰ ਤੰਗ ਤਾਂ ਨਹੀਂ ਨਾ ਕਰਦੇ?
ਆਪਾਂ ਨੂੰ ਤੰਗ ਕੀ ਕਰੂਗਾ ਕੋਈ?
ਸਿੱਧਾ ਰਸੋਈ ਚ ਐਂਟਰੀ ਹੈਗੀ ਤੇਰੀ?
ਪੂਰੀ ਪੂਰੀ ਖਜ਼ਾਨੇ ਚ ਆ।
ਹਾਂ, ਬਸ ਠੀਕ ਹੈ।
ਖਾਣ ਵਾਲੇ ਖਜ਼ਾਨਾ ਰਸੋਈ।
ਹਾਂ, ਉਹ ਖਾਣ ਵਾਲੀ ਚੀਜ਼ ਤਾਂ ਭਾਵੇਂ ਚੱਕ ਲਈਏ, ਹੋਰ ਨਹੀਂ ਚੱਕਦੇ ਕੁਛ ਕਹਿ।
ਉਹ ਕੋਈ ਨਹੀਂ ਚੱਕਦੇ, ਉਹ ਛੱਡਦੇ ਨੀ ਸ਼ਰੇਆਮ ਕੀ ਦਾ ਚੱਕ ਵੀ ਲਿਆ।
ਹਾਂ,
ਆ ਗਿਆ ਵੱਡਾ ਬਾਈ, ਵੱਡਾ ਬਾਈ ਆ ਗਿਆ।
ਹੈਂ, ਆਇਆ ਨਹੀਂ ਯਾਰ, ਕਿੱਥੇ ਗਿਆ ਕਿੱਥੇ ਆ? ਮੈਨੂੰ ਤਾਂ ਇਹਨਾਂ ਨੇ।
ਉਹ ਤੇ ਮੇਰੇ ਕੋਲ ਖੇਤ ਹੀ ਸੀ ਉਹਦਾ ਮਾ
ਹਾਂ, ਤੇ ਆਪਣੇ ਬੁੜੀਆਂ ਬੜੀਆਂ ਚੋਣੀਆਂ ਸਾਰੇ ਆ ਗਏ?
ਸਭ ਸਟਾਫ ਆ ਗਿਆ, ਦੋ ਤਿੰਨ ਵਜੇ ਦੇ ਆਏ ਵੇ। ਮੈਂ ਇੱਥੇ ਆਪਣਾ ਪਰਿਵਾਰ ਹੀ ਸੀ, ਭਾਬੀ ਬਿਮਲਾ ਸੀ, ਇੱਕ ਹਰਪ੍ਰੀਤ ਦੇ ਘਰ ਦੀ ਸੀ, ਪ੍ਰਗਟ ਦੇ ਘਰ ਦੀ ਸੀ, ਮੇਰੇ ਘਰ ਦੀ ਸੀ।
ਕਿੰਨੇ ਕੁ ਜਾਣੇ ਸੀ ਤੁਸੀਂ? ਅੱਛਾ, ਹੂੰ,
ਅੱਧਾ ਕਿੱਲਾ ਥਾਂ ਸੀ ਆਪਣਾ ਚੁੱਕ ਤਾਂ ਦੋ ਵਜੇ ਤੋਂ।
ਚੁਗਤਾ ਹੁਣ ਦੋਵੇਂ ਖੇਤੀ ਚੁਗਿਆ ਗਿਆ ਬਾਈ।
ਹਾਂਜੀ, ਦੋਨੇ ਖੇਤ ਹੋ ਗਏ
ਚੱਲ ਹੁਣ ਅਖੀਰ ਤੇ ਪੱਟੋਂ ਗਈ ਬਸ।
ਹੈਂਡੀ ਆਈ ਹੁਣ ਬਸ।
ਹੂੰ, ਨਰਮਾ ਤੇਰਾ ਚੰਗਾ ਹੋ ਗਿਆ ਯਾਰ।
ਠੀਕ ਹੈ ਨਾ, ਲੋਕਾਂ ਹੁਣ ਸਹੀ ਹੈ,
ਨਰਮਾ ਵੀਹ ਨੂੰ ਮਾਰ ਜੂ ਹੱਥ ਵੀਹ ਬਾਈ ਨੂੰ ਹਨਾ।
ਚੰਗੀ ਗੱਲ ਆ।
ਲੋਕਾਂ ਦਾ ਹੈ ਹੀ ਨਹੀਂ ਮੈਨੂੰ ਦਾ। ਬਹੁਤ ਕਰਮਾਂ ਵਾਲਾ ਬੰਦਾ ਯਾਰ, ਮਿਹਨਤ ਬਹੁਤ ਕਰੀ ਬਾਈ ਤੁਸੀਂ।
ਮੀਂਹ ਵਾਂਗੂ ਸਪਰੇਅ ਵਰਦੀ ਸਾਡੇ ਤੇ ਜੋ ਕਰਦੇ ਆ, ਝੋਨੇ ਤੇ ਵੀ ਐਂ ਵਰਦੀ ਆ।
ਹਾਂ ਹਾਂ, ਹੁਣ ਇਹਨੂੰ ਕਿਉਂ ਔਖਾ ਹੋਈ ਜਾਂਦਾ? ਡੋਲ ਦੇ ਕੇ ਮੈਂ ਲੱਗਾ ਨਾਲ
ਉਹ ਜਾਣ ਕੇ ਨਹੀਂ ਮਾਰੇ ਚਿੱਕੜ ਨਾ ਹੋ ਜੇ।
ਕੋਈ ਦਿਨ ਵੀ ਛਪਾਉਣਾ,
ਦਿਨ ਵੀ ਬਣਾਉਣਾ ਨਹੀਂ, ਦਿਨ ਤਾਂ ਸਿੱਧਾ ਸੀ, ਮੈਂ ਜਾਣ ਕੇ ਲੈਣੀ
ਦਿਨ ਤਾਂ ਕੁੱਟ ਕੇ ਕੱਢ ਦਿੰਨਾ ਤੂੰ ਹੁਣ ਵਾਲਾ ਤਾਂ।
ਤਾਂ ਗਿਆ ਦਿਨ ਤਾਂ
ਜੇਠ ਹਾੜ ਜੇ ਕਹੇ ਪੈਰ ਅੜਾਉਂਦੇ ਹੁੰਦੇ ਮੇਰੇ ਅੱਗੇ
ਹੁਣ ਤਾਂ ਯਾਰ ਉਹ ਵੀ ਨਹੀਂ ਅੜਾਉਂਦੇ, ਜਾ ਕੇ ਕਸੀ ਨਾ ਲੱਗ ਜਾਈਦਾ ਆਪੇ ਜੱਟਾਂ ਨੂੰ ਮਗਰ ਮਾਰ ਲੈ ਕੇ ਜੱਗੇ ਜੱਗੇ ਲੱਗਦਾ ਕਹਿੰਦਾ ਵੇਖਿਆ ਜੱਟ ਭੱਜਾ ਫਿਰਦਾ।
ਹੈਂ। ਹੂੰ, ਹਾਂ, ਨਹੀਂ ਸਹੀ ਗੱਲ ਆ ਤੇਰੀ।
ਹੁਣ ਤਾਂ ਦਸ ਵਜੇ ਜਾਇਆ ਕਰਾਂਗੇ ਸਾਢੇ ਪੰਜ ਘਰੇ।
ਹਾਂ, ਧੁੰਦਾਂ ਪੈਣ ਲੱਗ ਗਿਆ ਜਦੋਂ
ਨਹੀਂ ਨਹੀਂ, ਹੁਣ ਦਸ ਵਜੇ ਜਾਣ ਲੱਗ ਗਏ ਰੋਟੀ ਖਾ ਕੇ।
ਆ, ਤੇ ਆਪ ਹੀ ਆਖਣਗੇ ਯਾਰ ਸਿੱਧਿਆ ਨਾ ਆਇਆ ਕਰ ਬਾਈ, ਪਸ਼ੂ ਬਿਮਾਰ ਹੋ ਜਾਣਗੇ।
ਕੱਲ ਪਰਸੋਂ ਜੱਟ ਜਾਂਦਾ ਸੀ ਸੁਣਿਆ ਨਹੀਂ ਮਗਰ ਸ਼ਾਬਾਸ਼।
ਹੈਂ, ਆਹ ਤਾਂ ਆਹ ਤਾਂ ਦੋ ਤਿੰਨ ਮਹੀਨੇ ਤੇਰੇ ਆ ਅਮਰੀਕਾ।
ਮੈਂ ਸਾਰੇ ਮਹੀਨੇ ਆਪਣੇ ਬਾਈ
ਹਾਂ, ਐ ਤੇ ਆਹ ਤਾਂ ਤੇਰੇ ਹੀ ਆ ਦੋ ਤਿੰਨ ਪੱਕੇ ਹੀ। ਇਹਦਾ ਲਾ ਦੇ ਚੇਚੂਏ ਬਸ।
ਕਿਆ ਨਹੀਂ ਆਪਾਂ ਕਲੀ ਕਿਹੜੀ ਵਿੱਚ ਦਿੱਤੀ ਮਾੜਾ ਆ ਕਲੀ ਕਿਹੜੀ ਇਹਨਾਂ ਗ੍ਰਾਂ ਚ ਹੋਈ।
ਆਹੋ, ਹੱਸੀ ਜਾਂਦੇ ਹੈਂ। ਯਾਰ ਬਾਈ ਤੂੰ ਹੀ ਰੱਖ ਕੇ ਗਿਆ ਸੀਗਾ ਕਲੀ ਵਾਲਾ ਲਾਇਆ, ਉਹਦੇ ਤੇ ਨੰਬਰ ਲਾਲ ਅੱਖਰਾਂ ਨਾਲ ਲਿਖਿਆ ਸੀਮੈਂਟ ਚਿੱਟੇ ਤੇ।
ਹਾਂ ਹਾਂ,
ਉਹ ਆਂਦਾ ਗਾਂ ਚ ਖੂਨ ਘੱਟ ਆ ਹੋਇਆ ਆਪਣੀ ਚ ਹੈਂ।
ਅੱਠ ਗ੍ਰਾਮ ਖੂਨ ਆ, ਅੱਠ ਗ੍ਰਾਮ ਖੂਨ ਆ ਸਾਡੇ ਸਾਹਮਣੇ ਚੈੱਕ ਕੀਤਾ,
ਹਾਂ, ਹੁਣ ਤਾਂਹੀਓ ਲਿੱਸੀ ਹੋ ਗਈ ਵਿਚਾਰੀ।
ਅੱਠ ਗ੍ਰਾਮ ਖੂਨ ਆ।
ਹੂੰ,
ਹੱਥ ਨੂੰ ਸੁੱਕੀ ਰੱਖ ਲਈ ਕਲੀ ਲੈ ਅਮਾ ਵੀ ਮੋਟਰਸਾਈਕਲ ਲੋਡ ਕਰਾ ਲੂੰਗਾ। ਨਹੀਂ ਨਹੀਂ, ਮੈਂ ਨਹੀਂ ਜ਼ਿਆਦਾ ਆਉਂਦਾ ਬਾਈ ਨਾਲ ਆ ਟੋਪੀ ਵੀ ਹਟਣੀ ਥੱਲੇ ਅੱਲਾ
ਕਰਾ ਲਾ ਕਰਾ ਲਾ, ਜਾ ਵੜਾ ਤੂੰ। ਅੱਲਾਹੁ ਅਕਬਰ ਦੀ।
ਇਹ ਐਂ ਟੋਪੀ ਨਹੀਂ
ਹਾਂ, ਟੰਗ ਦੇ ਆ ਯਾਰ, ਇੱਥੇ ਹੀ ਬਾਈ ਰੱਖੀ ਹੈ ਤੂੰ ਗੱਟੇ 'ਚ ਆ, ਜਿਹੜਾ ਗੱਟਾ ਉਹਦੇ 'ਚ ਤਾਂ ਕਲੀ।
ਉਹ ਮੈਨੂੰ ਆ ਮੈਨੂੰ ਪਤਾ ਯਾਰ। ਆ ਹਾਂਜੀ, ਕਿਆ ਹੈ ਕਰੀ ਹੈ ਹਨਾ ਇਹ ਬਸ ਹਨਾ ਹੱਥ ਨਾ
ਹਾਂ ਹਾਂ, ਇਹ ਕਲੀ ਹੈ। ਇਹ ਚ ਪਾ- ਉਹਦੇ ਉਹਦੇ ਚ ਘਸਾ ਦੇ ਜਿਹੜੀ ਹੈਗੀ ਹੌਦੀ ਆਪਣੀ, ਸਿੱਟ ਦੇ ਭਾਂਡਿਆਂ 'ਚ ਵੀ ਸਿੱਟ ਦੇ ਪਾਣੀ।
ਮਾਰੀ ਮਾਰੀ ਛੱਡ ਦੇਣਾ, ਮੈंने ਕਹਿੰਦੇ ਛੱਡ ਦੀ ਪੰਜ ਦਾ ਬਣਾ ਤੇ
ਆਟੇ ਟੱਬ ਜਿਹਾ ਵੀ ਧੋਤਾ ਦੂਜਾ ਸਿਲਵਰ ਦਾ, ਇਹਨੂੰ ਤਾਂ ਯਾਰ ਚੱਕ ਹੀ ਲਈ ਚੱਲ ਸਿਲਵਰ ਵਾਲੇ ਨੂੰ।
ਸਾਰੇ ਸਾਰੇ ਤੋਂ ਸਿਲਵਰ ਧੋ ਤੇ ਸਾਰੇ
ਇਹ ਦੇਗ ਦੂਗ ਬਣਾਉਣੀ ਪੈਂਦੀ ਹੈ, ਇੱਥੇ ਲਾ ਛੱਡਿਆ।
ਉੱਥੇ ਕਨੈਕਟ
ਇੱਥੇ ਭਾਂਡੇ ਆਪਣੇ ਕੋਲ ਵਾਧੂ ਹੈ।
ਹੁਣ ਤਾਂ ਘੱਟ ਹੀ ਪੀਣਗੇ ਪਸ਼ੂ ਨਾ, ਤੇ ਲੈ ਚੱਲ
ਹਾਂ, ਘਰੇ ਘਰੇ ਲੈ ਜੀ ਇਹਨੂੰ ਬਾਈ ਧੋ ਕੇ ਯਾਰ। ਅੱਜ ਫਿਰ ਤੇਰੇ ਵਾਸਤੇ ਮਠਿਆਈ ਵੀ ਲਿਆਂਦੀ ਹੈ। ਹੈਂ
ਗਲਤ ਰਿਕਾਰਡ ਵਾਲਾ ਇਹਨੂੰ ਬੰਦ ਕਰ, ਚੱਲ ਮੈਂ ਕਿਹਾ ਆਪਣੇ ਕੰਮ ਟੇਢੇ ਆ ਏਦਾਂ ਕਰੋ।
ਹੈਂ ਕਿ ਦੀਵਾਲੀ ਤੋਂ ਪਹਿਲਾਂ ਹੀ ਨਾ ਖਾ ਜਾਈਂ ਤੂੰ।
ਤੇ ਸੇਬ ਨਹੀਂ ਖਾਦੇ, ਮੈਂ ਤਾਂ ਦੋ ਹੀ ਖਾਦੇ ਆ।
ਅੱਛਾ,
ਬੜੇ ਬੜੇ ਮਿੱਠੇ ਸੇਬ ਹੀ ਲੱਭਿਆ।
ਵਾਹ, ਮੱਟੇ ਸੇਬ ਹੈ, ਚੰਗੇ ਸੇਬ ਹੈ।
ਮੰਨ ਗਏ ਬਈ। ਹੂੰ, ਨਹੀਂ ਮੰਨ ਗਏ।
ਹਾਂ
ਮੈਂ ਪੰਜ ਕਿਲੋ ਦਾ ਦੋ ਕਿਲੋ ਦਾ ਪੈਣਾ ਸੀ ਘੱਟ ਤੇ ਉਹਦੇ ਚੋਂ ਲੜਕੇ ਲੈ ਕੇ ਜਾਣੇ ਆ।
ਬਾਈ, ਹਾਂ ਹਾਂ
ਇਹ ਇਹ ਦੂਜੀ ਮਠਿਆਈ ਇਹ ਸਹੀ ਆ।
ਹਾਂ, ਮਠਿਆਈਆਂ 'ਚ ਕੀ ਹੈ? ਮਠਿਆਈਆਂ 'ਚ ਤਾਂ ਮੇਰਾ ਦੂਜੇ ਹੀ ਆ ਡੰਗਾ। ਇਹਨੂੰ ਤਾਂ ਵਿਹਲੀ ਰਹਿਣ ਦੇ, ਭਰਿਓ ਨਾ ਪਾਣੀ।
ਤੜਕੇ ਭਰ ਲਾਂਗੇ। ਹੁਣ ਤਾਂ ਪਿਆ ਤਾਂ
ਹੋਰ ਆ ਇਹਦੇ ਨਾਲ ਕੱਢ ਦੇ ਬਾਈ ਯਾਰ, ਇਹਦੇ ਨਾਲ ਇਹਦੇ ਨਾਲ ਕੱਢ ਦੇ।
ਹੁਣ ਤਾਂ ਪਿਆ ਤਾਂ ਹਨਾ, ਗੱਲ ਠੀਕ ਆ।
ਹਾਂ ਹਾਂ
ਤੜਕੇ ਮੈਂ ਆਊਂ ਕਿੰਨਾ ਪੱਠੇ ਪਾਉਣਾ, ਪੱਠੇ ਪਾਉਣਾ ਆਊਂ ਮੈਂ ਨੌ ਕੁ ਵਜੇ, ਨੌ ਤੋਂ ਸਾਢੇ ਪੰਜ ਵਜੇ ਆਊਂਗਾ।
ਹੈਂ ਹਾਂ, ਅੱਛਾ, ਹਾਂ
ਪੱਠੇ ਲੈ ਜਾਊਂਗਾ ਤੜਕੇ, ਰੋਟੀ ਖਾ ਜਾਂਗੇ।
ਹਾਂ, ਆ ਤੜਕੀ ਕਰ ਜੀ ਕੰਮ ਆਹੋ।
ਹਾਂ, ਪੱਠਿਆਂ ਦਾ
ਹੋਰ ਮੁੜ ਕੇ ਸਾਡੇ ਕੰਨਿਓ ਕਦੋਂ ਹੀ ਆ ਜੀ।
ਸ਼ਾਮ ਨੂੰ ਰਾਤ ਤਾਂ ਰਹਿੰਦਾ ਨਹੀਂ ਨਾ।
ਚੱਲ ਜਾ ਆਈ, ਕੁੜੀ ਕੋਲੇ ਜਾਣਾ ਹੀ ਹੈ, ਧੀਆਂ ਕੋਲੇ ਜਾਣਾ ਚਾਹੀਦਾ।
ਹੋਰ ਯਾਰ
ਕਈ ਭੈਣ ਚ ਬੇਸ਼ਰਮ ਹੁੰਦੇ, ਜਾਂਦੇ ਹੀ ਨਹੀਂ ਕੁੜੀਆਂ ਕੋਲੇ।
ਨਹੀਂ ਨਹੀਂ, ਪ੍ਰਗਟ ਇੱਥੇ ਨਹੀਂ, ਪ੍ਰਗਟ ਨੇ ਵੀ ਜਾਣਾ ਸੀ।
ਹੂੰ ਹੂੰ ਹਾਂ ਹਾਂ,
ਉਹ ਉੱਥੇ ਕੰਡੇ ਤੇ ਨਾ ਲੱਗਿਆ ਪੱਖਾ, ਉਹ ਤੂੰ ਜਾ ਮੈਂ ਚੰਗਾ।
ਅੱਛਾ ਠੀਕ ਹੈ, ਚੱਲ ਕੋਈ ਨਹੀਂ।
ਮੈਨੂੰ ਤਾਂ ਕਦੇ ਟਾਈਮ ਦਿੰਦੇ ਮਿਲਦੇ ਨਾ ਜਾਣ ਦਾ।
ਹਾਂ
ਆ ਗੱਲ ਠੀਕ ਹੈ ਤੇ ਸੁੱਕਣ ਦੇ ਨੂੰ ਹਨਾ।
ਹਾਂ,
ਹੁਣ ਤਾਂ ਪਿਆ ਤਾ ਪਾਣੀ
ਇਹ ਚ ਕਲੀ ਮਾਰਦੇ ਬਸ।
ਹੁਣ ਸੁੱਟ ਦਿੰਦੇ ਮਾੜੀ
ਹਾਂ ਵੀ ਇਹ ਸਾਈਡਾਂ ਤੇ ਸਿੱਟਦੇ ਬਸ, ਹੱਥ ਨਾ ਯਾਰ ਬਾਈ ਮੁੱਠੀ ਭਰ ਕੇ ਯਾਰ, ਐ ਕੀ ਹੁੰਦਾ ਕਲੀ ਨੂੰ।
ਨਹੀਂ ਕਲੀ ਪਾੜ ਪਾੜ ਦੀ ਨਹੀਂ,
ਮੈਂ ਨਹੀਂ ਨਹੀਂ, ਮੈਂ ਉੱਦੇ ਸਿੱਟੀ, ਮੈਂ ਕਿਹਾ ਐਵੇਂ ਡਰੀ ਗਿਆ ਉਹ। ਮੈਂ ਸਾਰੇ ਸਿੱਟੀ ਬਾਈ ਇੱਥੇ ਘੋੜੀਆਂ ਥੱਲੇ, ਸਾਰੇ ਵਸੂਆਂ ਥੱਲੇ, ਉਦੋਂ ਦੂਜੀਆਂ ਘੋੜੀਆਂ ਜ਼ਿਆਦੇ ਸੀ ਆਪਣੇ। ਹੋਰ ਮਾਰਦੇ ਬਾਈ, ਐ ਹੱਥ ਨਾਲ ਘਸਾ ਦੇ ਸਾਈਡਾਂ ਤੇ। ਹਾਂ ਵਾਹ ਸੋਹਣਿਆ, ਵਾਹ ਹੀਰਿਆ।
ਹੱਥ ਨਾ ਪਾੜ ਦੀ ਮੇਰਾ।
ਨਹੀਂ ਯਾਰ ਬਾਈ, ਤੇਰੇ ਨਾਲ ਕੋਈ ਮੇਰੀ ਦੁਸ਼ਮਣੀ ਹੈ?
ਬਸ ਬਹੁਤ ਆ।
ਮੈਨੂੰ ਪਤਾ ਤੇਰਾ ਹੱਥ ਬਲ ਗਿਆ ਤਾਂ ਮੇਰੇ ਹੀ ਬਲ ਗਿਆ।
ਨੀਰਾ ਲਾਲਾ ਸੀਗਾ ਜੀ।
ਹੋਰ ਨੀਰਾ ਪੱਠਾ ਮੈਨੂੰ ਕਰਨਾ ਪਊ ਸਾਰਾ।
ਇਹ ਜੀ ਮਾਰਦਾ ਮਾੜਾ ਜਿਹਾ
ਇਹ ਚ ਇਹ ਚ ਤਾਂ ਕਾਹਦੇ ਵਾਸਤੇ ਯਾਰ, ਇਹ ਤਾਂ ਦੂਜਾ ਡਰਾਮਾ ਬਾਈ।
ਬਸ ਰਹਿਣ ਦੇ,
ਉਹ ਪਾ ਦੇ ਮੁੱਠ, ਇਹ ਚ ਮਾੜੀ ਜੀ ਪਾ ਦੇ ਪਾਣੀ ਬਸ।
ਪਾਣੀ ਨਾ ਪਿਆ ਪਾਇਆ ਕਰੋ। ਆ ਚੱਲ ਪਿਆ ਤਾਂ ਪਾਣੀ, ਚਲੋ ਜੀ।
ਇੱਕ ਵਾਰੀ ਤੇ ਇੱਕ ਤਾਂ ਭਰ ਲੈਨੇ ਆ ਇਹਨੂੰ ਤਾਂ, ਇਹਨੂੰ ਤਾਂ ਮੈਂ ਚਲਾ ਕੇ ਭਰ ਦਿੰਦਾ ਡਰਮ ਨੂੰ। ਹੈਂ ਹਾਂ, ਤੇ ਉਹ ਹੌਦੀ ਪਈ ਰਹਿਣ ਦੇ, ਕਿਉਂਕਿ ਹਨੇਰੀ ਕਈ ਵਾਰੀ ਮੌਸਮ ਖਰਾਬ ਹੋ ਜੇ ਤਾਂ ਪਾਣੀ ਤਾਂ ਚਾਹੀਦਾ ਨਾ ਉਹਦੇ 'ਚ।
ਪਿਆ ਤਾਂ ਹੁਣ ਲੱਭੇ ਮੈਨੂੰ ਲੱਗਦਾ।
ਹੈਂ ਹਾਂ ਬਾਈ, ਕਿਹਨੂੰ ਹੋਰ ਯਾਰ, ਆਹ ਨਾ ਆਹ ਪਾਟਿਆ ਪਿਆ ਆ, ਕੰਨੀਆਂ ਵੱਢਦੇ, ਸਿੱਧਾ ਪਾਣੀ ਗੜਚਦੇ ਨੇ ਪੀ ਲੇ। ਦੋ ਗਾਈਆਂ ਨਾਲ ਵਾਧੂ ਰਹਿੰਦਾ ਇਹ।
ਯਾਰ ਵੇਖਿਓ, ਇੱਥੇ ਤੱਕ ਭੜਕਾ ਦਿਆਂਗੇ ਬਾਈ ਨੂੰ ਆ।
ਹਾਂ, ਹੱਥ ਧੋਲਾ ਧੋਣੇ ਆ ਤਾਂ
ਲੋੜ ਨਹੀਂ, ਮੈਂ ਉਹ ਕਰਦਾ ਆ ਲੈ।
ਨਹੀਂ ਧੋਲਾ ਹੁਣ
ਨਹੀਂ, ਇੱਕ ਮਿੰਟ ਲੈ ਜੂਗਾ ਤਾਂ ਮੈਂ ਉੱਥੇ।
ਲੈ ਤਾਂ ਜਾਊਗਾ, ਪਰ ਧੋਲਾ ਕਲੀ ਵਾਲੇ ਹੱਥ ਵੀਰੇ।
ਉਹ ਨਹੀਂ ਹੁੰਦਾ, ਪਤਾ ਲੱਗਦਾ ਕੰਮ ਕੀਤਾ।
ਆਹੋ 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 ਆਹੋ, ਉਹ ਕੰਮ ਕਰਨਾ ਲਿਬੜ ਜੇ ਜਾਵੇ ਜਾ ਕੇ ਯਾਰ ਬਸ। ਇੱਧਰ ਸਿੱਟ ਦੇ, ਵਛੇਰੀਆਂ ਖਾ ਲੈਣਗੀਆਂ ਇਹ। ਉਰਾਂ ਉਰਾਂ, ਇਧਰ ਆ, ਮੇਰੇ ਕੋਲ ਆ, ਮੇਰੇ ਕੋਲ ਆ, ਤੂੰ ਵੀ ਆ। ਹੂੰ ਜਿਹਨੇ ਪਸ਼ੂ ਘਟਾਏ ਆ, ਥੋੜਾ ਸਾਹ ਸੌਖਾ ਨਹੀਂ ਹੋ ਗਿਆ?
ਨਹੀਂ, ਕੀ ਘਟਿਆ?
ਨਹੀਂ, ਦੋ ਘੋੜੀਆਂ ਘਟੀਆਂ।
ਆ ਘੋੜੀਆਂ ਨਹੀਂ, ਇਹਨਾਂ ਦੀ ਘੇਰੀ ਵਾਲੀ ਕਰਨੀ ਪੈਂਦੀ ਆ।
ਹਾਂ
ਇਹਨਾਂ ਦੀ ਘੇਰੀ ਵਾਲੀ, ਇਹਨਾਂ ਦਾ ਜਿਵੇਂ ਮਰਜ਼ੀ ਛੱਡ ਦੇ, ਪੁੱਠਾ ਸਿੱਧਾ ਕਬੂਲ ਹੀ ਆ।
ਹਾਂ,
ਇਹਨਾਂ ਨੂੰ ਫੇਰ ਕੀ ਚੈੱਕ ਕਰਕੇ ਪਾਉਣੀ ਪੈਂਦੀ ਆ।
ਨਹੀਂ ਨਹੀਂ, ਪਸ਼ੂ ਆਪਾਂ ਦੋ ਵੱਛੀਆਂ ਦੇਤੀਆਂ ਉਹਨਾਂ ਨੂੰ, ਰਿਸ਼ਤੇਦਾਰਾਂ ਨੂੰ। ਇੱਕ ਆ ਘੋੜੀਆਂ ਘਟ ਗਈਆਂ, ਇੱਕ ਗਾਂ ਘਟ ਗਈ। ਪਸ਼ੂ ਤਾਂ ਬਹੁਤ ਘਟੇ ਆ, ਬਲਦ ਵੀ ਹੁਣ ਆਪਣਾ ਠੀਕ ਹੈ।
ਫਰਕ ਤਾਂ ਪੈਂਦਾ ਹੀ ਆ।
ਹੂੰ, ਪੂਰੀ ਸੇਵਾ ਹੋ ਜਾਂਦੀ ਪਸ਼ੂਆਂ ਦੀ। ਨਹੀਂ, ਸੇਵਾ ਨਹੀਂ ਹੁੰਦੀ ਵੀਰੇ ਜ਼ਿਆਦਿਆਂ ਨੂੰ। ਇਹ ਸਿੱਟ ਦੇ ਕੋਈ ਸਾਫ ਹੀ ਹੈ, ਇਹਨੂੰ ਕੀ ਹੋਇਆ ਘਾਹ ਨੂੰ?
ਕਿੱਧਰ ਉੱਧਰ ਕਿੱਧਰ ਫਿਰਦੀਆਂ ਅੱਜ?
ਉਧਰ ਨੀਰਾ ਪਾਇਆ ਸੀ ਮੈਂ, ਧੁੱਪ ਸੀ ਵੀਰੇ ਦਿਨੇ।
ਨਹੀਂ, ਕਦੇ ਕਦੇ ਗਰਮੀ ਹੁੰਦੀ ਆ।
ਹੂੰ।
ਰੇਤਾ ਕੱਕਾ ਹੈ ਨਾ, ਜਦੋਂ ਬੱਚੇ ਫਿਰ ਸਾਹ ਲੈਂਦੇ ਆ, ਰੇਤੇ 'ਚ ਸੌਂਦੇ ਆ, ਇਹ ਰਾਤ ਨੂੰ ਇੱਥੇ ਸੌਣਗੀਆਂ ਇਹ, ਤੇ ਰੇਤਾ ਇਹਨਾਂ ਦੇ ਸਾਹ 'ਚ ਜਾਂਦਾ ਅੰਦਰ। ਥੋੜਾ ਪਾਣੀ ਸਿੱਲਾ ਕਰਿਆ ਚੰਗਾ ਹੈ। ਬਾਈ ਕਹੀ ਹੈਗੀ, ਕਹੀ ਚੱਕ ਲਈ ਜਾਂ ਲੈਦਰ ਰੋਲਣੀ ਲੈ ਆਈ ਆ, ਪੱਤੇ ਖਿੱਚਾਂਗੇ। ਇੱਕ ਨਾ ਬਾਈ ਆ ਟੁੱਟੀਆਂ ਬਾਲਟੀਆਂ ਪਈਆਂ ਤੇ ਦੋ ਤਿੰਨ ਘਾਹ ਪਈ, ਇੱਕ ਉਹ ਪਈ, ਇੱਕ ਉਧਰ ਪਈ ਐ। ਇਹਨਾਂ ਨੂੰ ਸਾਰੀਆਂ ਨੂੰ ਇੱਕ ਪਾਸੇ ਸਿੱਟ ਯਾਰ, ਬਾਹਰ ਸਿੱਟ ਆਵਾਂਗੇ।
ਰੱਖੇ
ਹੈਂ,
ਕਵਾੜ ਆ, ਕਵਾੜ ਤੂੰ
ਹੋਰ ਬਸ ਜਾ ਵੜਾ ਤੂੰ ਬਾਈ ਬਾਅਦ ਚ ਫਿਰ।
ਯਾ ਪਾਇਆ ਪਾਇਆ
ਹਾਂ ਹਾਂ ਹਾਂਜੀ, ਕਿਆ ਕਹਿ ਰਹੀ ਹੈ ਤੂੰ? ਸਰਪੰਚ ਦੀ ਸਾਧਨੀ ਵੀ ਆ ਗਈ ਮਗਰੇ।
ਆਪਾਂ ਬਰੋਦੀ ਲਾਤੇ ਆ। ਹਾਂ ਬਾਈ ਜੀ, ਆ ਤਾਂ
ਹੂੰ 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 ਚੱਕ ਦੇ ਬਾਈ, ਦਾਣਾ ਹੈਗਾ ਬਲਦ ਨੂੰ ਪਾ ਦੇ ਇਹਦੇ ਚੋਂ। ਗਾਂ ਨੂੰ ਨੁਕਸ ਸੀ, ਮੈਂ ਕਿਹਾ ਗਾਂ ਪੱਠੇ ਕਿਉਂ ਨਹੀਂ ਖਾਂਦੀ, ਚੱਕਰ ਇਹ ਕੋਈ ਨਾ ਕੋਈ ਚੱਕਰ ਹੈਗਾ ਇਹਨੂੰ, ਕੋਈ ਬੁਖਾਰ ਇਹਨੂੰ ਹੈ ਨਹੀਂ ਸੀਗਾ ਤੇ ਉਹ ਖੂਨ ਫਿਰ ਘੱਟ ਸੀ ਤਾਂ ਕਿੱਥੋਂ ਖਾਵੇ ਵਿਚਾਰੀ। ਬਾ ਬਲਦ ਨੂੰ ਤਾਂ ਬਹੁਤ ਆ ਦਿਨ ਚੜ੍ਹਦੇ ਤੇ ਆ ਫੋੜੇ ਨਾਲ ਖਿੱਚ ਦੇਗਾ ਵੀਰੇ। ਚੱਲ ਮੈਂ ਖਿੱਚਦਾ, ਪਾ ਦੇ ਆਹੋ, ਸਿੱਟ ਦੇ ਸਿੱਟ ਦੇ ਨੀਰਾ ਵੀਰੇ, ਤੇ ਜਾ ਵੜਾ ਭਰਾ ਮੇਰਾ ਘਰੇ ਆਪਦੇ।
ਆਈ ਪਾਵਾਂ ਲੱਭ।
ਇਹਨਾਂ ਨੂੰ ਚੰਗਾ ਪਾ ਦੇ ਦੁੱਧ ਵਾਲੀਆਂ ਨੂੰ। ਇਹ ਕੱਲ ਵਾਲਾ ਥੋੜਾ ਜਿਹਾ ਇਹ ਬਲਦ ਨੂੰ ਪਾ ਦੇ ਤੜਕੇ ਫੇਰ। ਸੁੱਕਾ ਹੈਗਾ ਇਹ, ਲੈ ਖਾ ਜੂਗਾ ਬਲਦ। ਇਧਰ ਆਓ, ਇਧਰ ਆਓ।
ਇਹਨਾਂ ਨੂੰ ਪਾ ਦੀ ਥੋੜਾ ਜਿਹਾ ਬੱਠਲ ਮੂੰਗਫਲੀ ਦਾ ਨੀਰਾ ਪਾ ਦੇ। ਵੈਸੇ ਮੈਂ ਚੋਕਰ ਚਾਕਰ ਪਾਈ ਇਹਨਾਂ ਨੂੰ, ਤਾਂ ਤਾਂ ਭਜਾਈਆਂ ਨਹੀਂ ਇੰਨੀਆਂ। ਫਿਰ ਮੈਂ ਕਿਹਾ ਔਖੀਆਂ ਹੋਣਗੀਆਂ, ਦਾਣਾ ਖਾਧਾ ਸੁਬਾਹ ਸੁਬਾਹ ਹੀ ਆਉਂਦਾ ਸੂਤ ਕੰਮ। ਲੈ ਮਿੱਤਰਾ, ਦੋ ਭਾਂਡੇ ਭਰ ਗਏ, ਦੋ ਆਪਣੇ ਪਸ਼ੂਆਂ ਨੂੰ ਬਹੁਤ ਆ। ਘੋੜੀਆਂ ਦੇ ਟੱਬ 'ਚ ਹੈਗਾ ਪਾਣੀ। ਨਹੀਂ, ਜਾਨਵਰ ਜ਼ਿਆਦੇ ਹੋ ਗਏ ਸੀ ਯਾਰ, ਸਮਝਦੇ ਨਹੀਂ ਜ਼ਿਆਦੇ। ਭਾਵੇਂ ਰੱਖ ਲਓ ਦੋ ਚਾਰ ਹੀ, ਬਸ ਸੁਭਾਈ ਤਾਂ ਹੋਵੇ ਨਾ। ਇਹਨੂੰ ਤਾਂ ਭੈਣ ਚੋ ਦੰਦੀਆਂ ਨਾਲ ਹੀ ਖਾ ਗਈਆਂ ਵੱਡੀ ਘੋੜੀ ਇਹਦੀ ਮਾਂ।
ਹਾਂ,
ਜਦੋਂ ਉਹ ਜੰਪੀ ਨਾ ਤੇ ਉਹ ਦੰਦੀਆਂ ਇਹਦੇ ਦੰਦੀਆਂ ਵੱਢਣ ਲੱਗ ਗਈ।
ਜਿਹੜਾ ਲੋਟ ਲੱਗਦਾ ਸੀ ਉਹ ਦੰਦੀ ਵੱਢ ਲਈ।
ਹੈਂ?
ਜਿਹੜਾ ਲੋਟ ਲੱਗਦਾ ਚਿੱਟੀ ਨਹੀਂ ਖਾਂਦੇ।
ਹਾਂ, ਇਹਨੂੰ ਇਹਨੂੰ ਤਾਂ ਇਹਦੇ ਦੰਦੀਆਂ ਨੇ ਨੱਪ ਲਈ ਸੀ ਥੱਲੇ। ਮੈਂ ਕਿਹਾ ਇਹ ਕੰਮ ਸੂਤ ਨਹੀਂ ਆਉਣਾ ਇਹਦਾ। ਨਾ ਦਾਣਾ ਖਾਣ ਦਿੰਦੀਆਂ ਸੀ। ਲੈ ਬਾਈ, ਇਹ ਤੇਰਾ ਕੰਮ ਆ, ਕੁਛ ਮੈਂ ਕਰਤਾ।
ਕਰਨਾ ਚਾਹੀਦਾ ਕੰਮ, ਬੰਦਾ ਭੁੱਲ ਜਾਂਦਾ।
ਹੋਰ ਭੁੱਲ ਜਾਂਦਾ ਫਿਰ। ਆਹੋ,
ਨਹੀਂ, ਗੱਲ ਸਹੀ ਲੈ।
ਜਿਹਨੇ ਕਰ ਲਿਆ ਉਹ ਤਾਂ ਨਹੀਂ ਭੁੱਲਦਾ, ਜਿਹਨੇ ਨਹੀਂ ਕਰਿਆ ਉਹ ਭੁੱਲ ਭੁੱਲ ਜਾਂਦਾ
ਮਿੰਟਾਂ ਹੀ ਭੁੱਲ ਜਾਂਦੇ ਆ, ਭੁੱਲ ਜਾਂਦੇ, ਭੁੱਲ ਜਾਂਦੇ।
ਹੈ। ਆਹੋ, ਹਾਂ,
ਬਾਹਰ ਬਾਹਰ ਪਾ ਲੈਣਾ।
ਬਾਹਰ ਹੀ ਪਾ ਦੇ, ਤੇਰਾ ਗਰਮੀ ਹੈਗੀ, ਠੰਡ ਹੈਗੀ।